ਇਹ ਜਿਹੜਾ ਲੰਗਰ ਹੈ, ਸ਼੍ਰੀ ਛਿੰਨਮਸਤਿਕਾ ਸੇਵਾ ਦਲ ਜੋ ਬਟਾਲਾ ਕਮੇਟੀ ਹੈ, ਇਹ ਲਗਭਗ 88ਵਾਂ, 88 ਸਾਲ ਹੋ ਗਏ ਆ ਇਹਨਾਂ ਨੂੰ ਉੱਥੇ ਲੰਗਰ ਲੈ ਕੇ ਜਾਂਦੇ ਨੂੰ। ਔਰ ਕਈ ਪੀੜ੍ਹੀਆਂ ਜਿਹੜੀਆਂ ਨੇ, ਮੰਨ ਲਓ ਬਦਲ ਗਈਆਂ। ਮੰਨ ਲਓ ਕਿ ਇਹਨਾਂ ਦੇ ਕੋਈ ਦਾਦਾ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਹੁਣ ਗਾਂਹ ਇਹਨਾਂ ਦੇ ਵੀ ਬੱਚੇ, ਸਾਰਿਆਂ ਦੇ ਪਰਿਵਾਰ, ਪੀੜ੍ਹੀ ਦਰ ਪੀੜ੍ਹੀ ਇਹ ਲੰਗਰ ਜਿਹੜਾ ਚੱਲ ਰਿਹਾ। ਲਗਭਗ ਕਿਹਾ ਜਾਏ ਤੇ 88 ਸਾਲ ਦਾ ਮਤਲਬ ਹੈ ਕਿ ਇੱਕ ਸਦੀ ਦੇ ਲਗਭਗ ਜਿਹੜਾ ਵਾ ਇੱਕ ਸਮੇਂ ਹੋ ਗਿਆ ਕਿ ਜਿਹੜਾ ਲੰਗਰ ਲੈ ਕੇ ਉੱਥੇ ਜਾ ਰਹੇ ਨੇ। ਔਰ ਮਹਾਮਾਈ ਦੀ ਕਿਰਪਾ ਰਹੀ ਆ ਲੰਗਰ ਦੇ ਅੰਦਰ ਵੀ ਔਰ ਪ੍ਰਮਾਤਮਾ ਦੇ ਇਹਨਾਂ ਦੇ ਸਾਥ ਦੇ ਅੰਦਰ ਵੀ ਸਾਰਾ ਦਾ ਜਿਹੜਾ ਔਰ ਲੰਗਰ 'ਚ ਵੀ ਵੱਧਦਾ ਰਿਹਾ। ਮਹਾਮਾਈ ਨੇ ਲੰਗਰ ਵੀ ਵਧਾਉਂਦੀ ਰਹੀ ਔਰ ਇਹਨਾਂ ਦਾ ਸਾਥ ਜਿਹੜਾ ਵਾ ਉਹ ਵੀ ਵਧਾਉਂਦੀ ਰਹੀ ਮਹਾਮਾਈ। ਔਰ ਲੰਗਰ ਦਿਨ ਦੁਗਣੀ ਰਾਤ ਚੁਗਣੀ ਆਪਣੇ ਵਧੀਆ ਤਰੀਕੇ ਨਾਲ ਜਿਹੜਾ ਲੰਗਰ ਹੈ ਉਹ ਹਰ ਸਾਲ ਜਿਹੜਾ ਉੱਥੇ ਲੱਗਦਾ, 88ਵਾਂ ਲੰਗਰ ਹੈ ਜੀ।
ਕਿੰਨੇ ਦਿਨ ਚੱਲੇਗਾ?
ਇਹ 11 ਦਿਨ ਲੰਗਰ ਚੱਲੇਗਾ ਜੀ। ਔਰ 11 ਦਿਨ ਮਹਾਮਾਈ ਦੀ ਕਿਰਪਾ ਨਾਲ ਪੂਰਾ ਮਤਲਬ ਬਿਲਕੁਲ ਲਗਾਤਾਰ ਜਿਹੜਾ ਵਾ ਕੰਟੀਨਿਊ ਜਿਹੜਾ ਵਾ ਲੰਗਰ ਚੱਲਦਾ। ਕੋਈ ਵੀ ਇਹ ਨਹੀਂ ਗਾ ਕਿ ਕੋਈ ਬੰਦ। ਕੋਈ ਸ਼ਰਧਾਲੂ ਜਿਹੜੇ ਅਲੱਗ-ਅਲੱਗ ਸਥਾਨਾਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇਸ ਜਗ੍ਹਾ ਤੇ ਆਉਂਦੇ ਆ। ਔਰ ਲੰਗਰ ਦਾ ਲਗਾਉਣ ਦਾ ਮਹੱਤਵ, ਲੰਗਰ ਲਗਾਉਣ ਦੇ ਔਰ ਦੇਖਣਾ ਕਿਸੇ ਨੂੰ ਲੰਗਰ ਲਗਾਉਣਾ ਔਰ ਲੰਗਰ ਦੇ ਅੰਦਰ ਜਾ ਕੇ ਦੇਖਣਾ, ਕਿੰਨਾ ਸਮੇਂ ਪਰਿਵਾਰ ਦਾ ਹਰ ਕੋਈ ਛੱਡ ਕੇ ਜਿਹੜਾ ਵਾ ਉਹ ਸਮੇਂ ਦੇਣਾ ਪੈਂਦਾ। ਕਿੰਨੀ ਦੇਰ ਪਹਿਲਾਂ, ਕਿੰਨੇ ਮਹੀਨੇ ਪਹਿਲਾਂ ਲੰਗਰ ਦੀ ਤਿਆਰੀ ਕਰਨੀ, ਉਹਦਾ ਸਮਾਨ ਲੈਣਾ, ਉਹਦਾ ਰਾਸ਼ਨ ਲੈਣਾ, ਉੱਥੇ ਜਾ ਕੇ ਫਿਰ ਜਗ੍ਹਾ ਤੇ ਜਾ ਕੇ ਸਾਰਾ ਸਮਾਨ ਬਣਾਉਣਾ। ਔਰ ਬਹੁਤ ਵੱਡਾ ਇੱਕ ਸੇਵਾ ਦਾ ਕਾਰਜ ਹੈ ਜਿਹੜਾ ਮਹਾਮਾਈ ਨੇ ਇਹਨਾਂ ਨੂੰ ਬਖਸ਼ਿਆ ਹੋਇਆ। ਔਰ ਲੰਗਰ ਜਿਹੜਾ ਵਾ ਉਹ ਬੇਕਾਰ ਨਾ ਜਾਏ, ਖਰਾਬ ਨਾ ਹੋਏ, ਉਸ ਚੀਜ਼ ਦਾ ਵੀ ਬੜਾ ਖਾਸ ਖਿਆਲ ਰੱਖਿਆ ਜਾਂਦਾ। ਸਾਫ਼ ਸਫਾਈ ਦਾ ਵੀ ਉੱਥੇ ਬੜਾ ਖਾਸ ਖਿਆਲ ਰੱਖਿਆ ਜਾਂਦਾ ਇਹਨਾਂ ਵੱਲੋਂ। ਔਰ ਉਹਦੇ ਨਾਲ ਨਾਲ ਜਿਹੜੇ ਸ਼ਰਧਾਲੂ ਉੱਥੇ ਆ ਰਹੇ ਨੇ, ਜਿਹੜੇ ਕਈ ਲੋਕ ਐਸੇ ਆ ਰਹੇ ਜਿਨ੍ਹਾਂ ਨੂੰ ਮਤਲਬ ਉੱਥੇ ਆ ਕੇ ਖਾਣਾ ਦੀ ਕੋਈ ਕਿਸੇ ਚੀਜ਼ ਦੀ ਅਗਰ ਉਹ ਲੱਗਦੀ ਆ, ਤੇ ਉੱਥੇ ਹਰ ਤਰ੍ਹਾਂ ਦਾ, ਚਾਹੇ ਉਹ ਸਵੇਰ ਦਾ, ਦੁਪਹਿਰ ਦਾ, ਰਾਤ ਦਾ, ਦੁੱਧ ਦਾ, ਬੱਚੇ ਵਾਸਤੇ ਕੋਈ ਸਮਾਨ ਚਾਹੀਦਾ, ਕਿਸੇ ਤਰ੍ਹਾਂ ਦੀ ਵੀ ਉਸ ਲੰਗਰ 'ਚ ਕੋਈ ਆ ਜਿਹੜੀ ਉਹ ਚੀਜ਼ ਚਾਹੀਦੀ ਆ, ਉਹ ਲੰਗਰ 'ਚ ਮਿਲਦੀ ਆ। ਔਰ ਮਹਾਮਾਈ ਇਸ ਲੰਗਰ ਨੂੰ ਗਾਂਹ ਦਿਨ ਦੁਗਣੀ ਰਾਤ ਚੁਗਣੀ ਨਾਲ ਹੋਰ ਵਧਾਏ। ਔਰ ਜਿੱਥੇ ਅੱਜ 88 ਸਾਲ ਹੋਏ ਆ, ਔਰ ਗਾਂਹ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਵੀ ਇਸ ਤਰ੍ਹਾਂ ਲਗਾਤਾਰ 100, 125 ਸਾਲ ਬਾਅਦ ਵੀ ਅਸੀਂ ਇਸ ਤਰ੍ਹਾਂ ਹੀ ਸਾਡੇ ਬੱਚੇ ਖੜ੍ਹੇ ਹੋ ਕੇ ਜਿਹੜਾ ਵਾ ਉਹ ਲੰਗਰ ਜਦੋਂ ਰਵਾਨਾ ਕਰਦੇ।
ਦੱਸੋ, ਇਹ ਲੰਗਰ ਕਿਹੜੀ ਜਗ੍ਹਾ ਤੇ ਉੱਥੇ ਲੱਗਦਾ?
ਇਹ ਲੰਗਰ ਜਿਹੜਾ ਭਰਵਈ ਦੇ ਮੋੜ ਤੇ 1.5 ਕਿਲੋਮੀਟਰ ਅੱਗੇ ਰਹੀ ਵਿਲੇਜ ਰਹੀ ਹੈ, ਮੇਨ ਸੜਕ ਤੇ ਜਿੱਥੋਂ ਯਾਤਰਾ ਜਾਂਦੀ ਹੈ, ਜਿੱਥੋਂ ਲੋਕ ਸ਼ਰਧਾਲੂ ਲੰਘਦੇ ਆ, ਮੇਨ ਰੋਡ ਤੇ ਲੱਗਦਾ।
1.5 ਕਿਲੋਮੀਟਰ ਅਗਲੇ
ਭਰਵਈ ਤੋਂ ਜਦੋਂ ਅੰਦਰ ਜਾਂਦੇ ਆ, 1.5 ਕਿਲੋਮੀਟਰ ਉੱਥੇ ਲੱਗਦਾ। ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਸਾਡੇ ਉੱਥੇ ਲੰਗਰ ਤੇ ਜ਼ਰੂਰ ਰੁਕ ਕੇ ਜਾਣ ਔਰ ਮਹਾਮਾਈ ਦਾ ਜਿਹੜਾ ਪ੍ਰਸ਼ਾਦ ਬਣਿਆ ਉਹਨੂੰ ਜ਼ਰੂਰ ਗ੍ਰਹਿਣ ਕਰਨ।
ਜੈਕਾਰਾ ਏ।
ਸਭ ਤੋਂ ਪਹਿਲਾਂ ਮਾਂ ਚਿੰਤਪੁਰਨੀ ਦਾ ਆਪਾਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ, ਸਾਡੀ ਸਭਾ ਨੂੰ, ਛਿੰਨਮਸਤਿਕਾ ਸੇਵਾ ਦਲ ਨੂੰ ਅੱਜ 99 ਸਾਲ ਹੋ ਗਏ ਆ ਸੇਵਾ ਬਖਸ਼ੀ। ਇਹ ਉਹਨਾਂ ਦਾ ਆਸ਼ੀਰਵਾਦ ਹੈ ਜੋ ਕਿ ਅੱਜ ਵੀ ਸਾਨੂੰ ਮਾਂ ਆਸ਼ੀਰਵਾਦ ਦੇ ਰਹੇ ਨੇ। ਅੱਜ ਬਟਾਲੇ ਤੋਂ ਇਹ ਲੰਗਰ ਚਿੰਤਪੁਰਨੀ ਧਾਮ ਦੇ ਵਿੱਚ ਜਾ ਰਿਹਾ।
ਤੁਹਾਨੂੰ ਦੱਸ ਦਈਏ ਕਿ ਸਾਵਨ ਦੀ ਅਸ਼ਟਮੀ ਦਾ ਬਹੁਤ ਮਹੱਤਵ ਹੈ। ਉਸ ਦਿਨ ਮੰਨਿਆ ਜਾਂਦਾ ਹੈ ਕਿ ਮਾਂ ਕੋਲ, ਕਿਉਂਕਿ ਮਾਂ ਛਿੰਨਮਸਤਿਕਾ ਸਭ ਤੋਂ ਲਾਡਲੀ ਭੈਣ ਮੰਨੀ ਗਈ ਹੈ ਤੇ ਉਹਦੇ ਕੋਲ ਹੀ ਸਾਰੀਆਂ ਦੇਵੀਆਂ ਇਕੱਠੇ ਹੁੰਦੀਆਂ ਹਨ। ਇਸ ਉਪਲਕਸ਼ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਮੇਲਾ ਲੱਗਦਾ ਹੈ, ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਦੁਨੀਆ ਪਹੁੰਚਦੀ ਹੈ। ਇਸ ਕਰਕੇ ਮਾਂ ਨੇ ਛਿੰਨਮਸਤਿਕਾ ਸੇਵਾ ਦਲ ਨੂੰ ਇਹ ਸੇਵਾ ਬਖਸ਼ੀ ਹੈ, ਜੋ ਕਿ ਅੱਜ ਲਗਭਗ 99 ਸਾਲ ਹੋ ਗਏ ਆ। 88ਵਾਂ ਲੰਗਰ ਹੈ। ਇੱਕ ਸਾਲ ਦਾ ਇਹ ਵਿੱਚ ਗੈਪ ਪਿਆ ਸੀਗਾ ਕਰੋਨਾ ਕਾਲ ਦੇ ਕਰਕੇ, ਨਹੀਂ ਤੇ ਹਰ ਸਾਲ ਇਹ ਲੰਗਰ ਬਟਾਲੇ ਤੋਂ ਛਿੰਨਮਸਤਿਕਾ ਧਾਮ ਦੇ ਵਿੱਚ ਜਾ ਕੇ ਲੱਗ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ। ਇਹ ਲੰਗਰ ਲੋਕਾਂ ਦਾ ਹੈ, ਲੋਕਾਂ ਦੀ ਸੇਵਾ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਤੇ ਇਸ ਕਰਕੇ ਬਹੁਤ ਹੀ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ, ਜਿਹੜਾ ਬਹੁਤ ਹੀ ਵੱਧ ਚੜ੍ਹ ਕੇ ਇਸ ਸਭਾ ਨੂੰ ਸਹਿਯੋਗ ਦਿੰਦੇ ਨੇ। ਜੇ ਗੱਲ ਕਰੀਏ ਤੇ ਆਪਣੇ ਬਜ਼ੁਰਗਾਂ ਦੀ, ਉਹਨਾਂ ਨੇ ਵੀ ਉਸ ਟਾਈਮ ਤੇ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ, ਜਦੋਂ ਕਿ ਕੋਈ ਵੀ ਕਾਰਾਂ ਨਹੀਂ ਸੀ ਹੁੰਦੀਆਂ, ਕੋਈ ਵੀ ਖਾਸ ਸਾਧਨ ਨਹੀਂ ਸੀ। ਉਹ ਬੈਲ ਗਾੜੀਆਂ ਦੇ ਉੱਤੇ ਲੈ ਕੇ ਸਾਰੀ ਰਸਦ ਉੱਥੇ ਜਾ ਕੇ ਬਹੁਤ ਹੀ ਮਿਹਨਤ ਦੇ ਨਾਲ ਲੰਗਰ ਸੰਗਤ ਨੂੰ ਪਰੋਸਦੇ ਸਨ। ਅੱਜ ਵੀ ਮਹਾਮਾਈ ਨੇ ਬਹੁਤ ਸਾਧਨ ਦੇ ਦਿੱਤੇ, ਪਰ ਸੇਵਾ ਭਾਵਨਾ ਉਹੀ ਹੈ। ਇਸ ਕਰਕੇ ਮਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਬਹੁਤ ਉਹਨਾਂ ਦਾ ਸ਼ੁਕਰੀਆ ਕਰੀਦਾ, ਜਿਨ੍ਹਾਂ ਨੇ ਅੱਜ ਵੀ ਸਾਨੂੰ ਇਹ ਸੇਵਾ ਬਖਸ਼ੀ ਹੈ। ਪਹਿਲਾਂ ਸਾਡੇ ਪਿਤਾ ਜੀ ਮਹੰਤ ਭੋਲੇ ਸ਼ਾਹ ਜੀ, ਸਾਡੇ ਆਪਣਾ ਜੀਤੀ ਸ਼ਾਹ ਜੀ, ਹਾਂਡਾ ਜੀ, ਸਾਹਨੀ ਸਾਹਿਬ, ਇਹ ਸਾਰੇ ਇਸ ਸਭਾ ਦੇ ਵਿੱਚ ਰਹਿ ਕੇ ਲੋਕਾਂ ਦੀ ਬਹੁਤ ਸੇਵਾ ਕਰਦੇ ਰਹੇ ਨੇ। ਉਹੀ ਸੇਵਾ ਅੱਗੋਂ ਸਾਨੂੰ ਬਖਸ਼ੀ ਹੈ। ਅੱਗੋਂ ਮਾਈ ਦੇ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਇਦਾਂ ਹੀ ਸੇਵਾ ਬਖਸ਼ਦੇ ਰਹਿਣ ਤੇ ਇਦਾਂ ਹੀ ਸੇਵਾ ਕਰਦੇ ਰਹੀਏ। ਜੈ ਮਾਤਾ ਦੀ, ਜੈ ਸ਼ੰਕਰ ਦੀ।
ਇਹ ਮਾਂ ਚਿੰਤਪੁਰਨੀ ਦਰਬਾਰ 88ਵਾਂ ਲੰਗਰ ਹੈ, ਜਿਹੜਾ ਪ੍ਰਾਚੀਨ ਸਮੇਂ ਤੋਂ ਸਾਡੇ ਮਾਨਯੋਗ ਸਾਰੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਲਗਭਗ, ਜਿਸ 'ਚ ਜੀਤੀ ਸ਼ਾਹ ਜੀ, ਮਹੰਤ ਭੋਲੇ ਸ਼ਾਹ ਜੀ, ਸਾਹਨੀ ਸਾਹਿਬ ਔਰ ਵਿਦਿਆ ਸਾਗਰ ਹਾਂਡਾ ਜੀ, ਹੋਰ ਬਹੁਤ ਸਾਰੇ ਟਰਸਟ ਦੇ ਜਿਹੜੇ ਪ੍ਰਾਚੀਨ ਮੈਂਬਰ ਸੀ, ਇਹ ਉਹਨਾਂ ਦੁਆਰਾ ਸ਼ੁਰੂ ਹੋਇਆ। ਔਰ ਇਹ ਮਾਂ ਚਿੰਤਪੁਰਨੀ ਦਾ ਦਰਬਾਰ ਹਰ ਸਾਲ ਜਿਹੜਾ ਇਹ ਲੰਗਰ 10 ਦਿਨ ਲਈ ਦਸਵੀਂ ਤੱਕ ਲੱਗਦਾ। ਔਰ ਕਿਉਂਕਿ ਅੱਜ 5 ਤਰੀਕ ਨੂੰ ਮਾਂ ਦੇ, ਸਾਵਣ ਮਾਹ ਦੇ ਉਪਲਕਸ਼ ਦੇ ਉੱਤੇ ਜਿਹੜੀ ਮਾਂ ਸਤੀ ਦੇ ਸਰੂਪ 'ਚ, ਉਹਦੇ ਅੰਗ ਦੇ ਰੂਪ 'ਚ ਇੱਥੇ ਵਿਰਾਜਮਾਨ ਹੈ, ਉਸ ਦਾ ਭੰਡਾਰਾ ਜਿਹੜਾ ਮੇਲਾ ਜਿਹੜਾ ਹੈ ਮਾਂ ਦਾ ਚਿੰਤਪੁਰਨੀ ਦੇ ਦਰਸ਼ਨਾਂ ਹੇਤੂ ਸਾਰੇ ਲਗਭਗ ਹਿੰਦੁਸਤਾਨ ਚੋਂ ਨਹੀਂ, ਬਾਹਰੋਂ ਵੀ ਦੁਨੀਆ ਆ ਕੇ ਮਹਾਮਾਈ ਦੇ ਜਾਂਦੀ ਹੈ। ਔਰ ਮੈਂ ਮਹਿਸੂਸ ਕਰਦਾ ਔਰ ਗਰਵ ਨਾਲ ਕਹਿ ਸਕਦਾ ਕਿ ਜਿਹੜਾ ਨੇ ਮਾਂ ਨੂੰ ਮੰਨਿਆ, ਉਸ ਦਰਬਾਰ ਤੋਂ ਸਭ ਕੁਝ ਪਾਇਆ ਔਰ ਮਾਂ ਨੇ ਕਦੀ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਜਿਸ ਤਰ੍ਹਾਂ ਮਾਂ ਕਾਲੀ ਦੁਆਰੇ ਨੇ ਬਟਾਲੇ ਦੇ ਅੰਦਰ ਪ੍ਰਾਚੀਨ ਮੰਦਰ ਨੇ ਕਦੀ ਮਾਤਾ ਨੇ ਨਿਰਾਸ਼ ਨਹੀਂ ਕੀਤਾ ਔਰ ਸ਼ਿਵ ਭੋਲੇਨਾਥ ਦੀ ਭੂਮੀ ਅਚਲੇਸ਼ਵਰ ਧਾਮ ਨੇ ਵੀ ਹਮੇਸ਼ਾ ਸਾਰੇ ਸ਼ਹਿਰ ਨੂੰ ਬੜਾ ਸੁੱਖ ਦਿੱਤਾ ਹੈ ਔਰ ਲੋਕ ਉੱਥੇ ਵੀ ਮੁਰਾਦਾਂ ਪੂਰੀਆਂ ਕਰਦੇ ਨੇ। ਔਰ ਇਹ ਲੰਗਰ ਅੱਜ ਫੇਰ ਜਿਹੜੇ ਆਪਣੇ ਮਹੰਤ ਅਮਿਤ ਸ਼ਾਹ ਜੀ, ਭੋਲੇ ਸ਼ਾਹ ਜੀ ਦੇ ਬੇਟੇ, ਜਿਹੜੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪ੍ਰਾਚੀਨ ਉਹ ਟਰਸਟ ਦੇ ਸੇਵਾ, ਇਸ ਦੇ ਲੰਗਰ ਦੇ ਸੇਵਾ ਕਰਦੇ ਰਹੇ ਨੇ ਔਰ ਜਗਦੀਸ਼ ਰਾਜ ਸਾਹਨੀ ਜੀ ਨੇ ਵੀ ਲੰਮਾ ਸਮਾਂ ਸੇਵਾ ਕੀਤੀ ਹੈ। ਇਹ ਲੰਗਰ ਜਿਹੜਾ ਹੈ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬਟਾਲੇ ਦੇ ਸੁੱਖ ਵਾਸਤੇ, ਸ਼ਾਂਤੀ ਵਾਸਤੇ, ਸਮਰਿੱਧੀ ਵਾਸਤੇ ਮਹੰਤ ਅਮਿਤ ਸ਼ਾਹ ਜੀ ਔਰ ਸ਼ਿਵ ਸ਼ਾਨਨ ਜੀ, ਅੰਜੂ ਹਾਂਡਾ ਜੀ, ਵਿਪਨ ਜੀ ਔਰ ਅਸ਼ਵਨੀ ਮਲਹੋਤਰਾ ਜੀ, ਨਰੇਸ਼ ਜੀ ਵਰਮਾ ਔਰ ਵੀ ਸਾਰੇ ਜਿਹੜੇ ਬਹੁਤ ਸਾਰੇ ਸਾਥੀ ਨੇ, ਵਿਨੈ ਜੀ ਔਰ ਹਨੀ ਮਿੱਤਲ ਜੀ, ਜਿਹੜੇ ਕੋਈ ਨਾਂ ਰਕੇਸ਼ ਕੇਸ਼ਾ ਜੀ ਔਰ ਬੱਚੇ ਵੀ ਆਏ ਦੇ ਨੇ ਘਰਾਂ ਚੋਂ ਸਾਡੇ ਰਾਮਦਾਸ ਮਲਹੋਤਰਾ ਜੀ ਦੇ, ਅੰਸ਼ੂ ਹਾਂਡਾ ਜੀ ਦੇ। ਇਹ ਸਭ ਮਾਂ ਦੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਕਰ ਪਾਉਂਦੇ ਹਾਂ। ਔਰ ਮੈਂ ਇਸ ਮਹਿਸੂਸ ਕਰਦਾ ਵੀ ਜਿਹੜਾ ਮਾਂ ਚਿੰਤਪੁਰਨੀ ਦਾ ਦਰਬਾਰ ਹੈ, ਬੜੇ ਲੰਬੇ ਸਮੇਂ ਤੋਂ ਜਾਣ ਦਾ ਮੌਕਾ ਮਿਲਿਆ ਔਰ ਮੈਂ ਖੁਦ ਇਸ ਗੱਲ ਦਾ ਗਵਾਹ ਵਾਂ ਪ੍ਰਤੱਖ ਕਿ ਜੋ ਮਹਾਮਾਈ ਤੋਂ ਮੰਗਿਆ ਮਿਲਿਆ ਔਰ ਹਮੇਸ਼ਾ ਮਾਂ ਦਾ ਬਟਾਲੇ ਤੇ ਮਿਹਰ ਭਰਿਆ ਹੱਥ ਸਾਰੇ ਬਣਿਆ ਰਹੇ, ਪੰਜਾਬ ਤੇ ਬਣਿਆ ਰਹੇ, ਪੰਜਾਬ ਦੇ ਅੰਦਰ ਖੁਸ਼ਹਾਲੀ ਆਏ, ਪੰਜਾਬ ਸੁਖਮਈ ਹੋਵੇ, ਸੁੱਖ ਸ਼ਾਂਤੀ ਹੋਵੇ, ਇਸ ਦੀ ਦੁਆ ਕਾਮਨਾ ਕਰਦਿਆਂ ਹੋਇਆਂ ਤੁਹਾਡੇ ਪ੍ਰਭੂ ਮਹਾਮਾਈ ਦੇ ਜੰਕਾਰੇ ਦੇ ਨਾਲ ਅੱਜ ਕਹੀਏ, ਜੰਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ। ਜੰਕਾਰਾ ਮਾਂ ਕਾਲੀ ਦੁਆਰੇ ਦਾ, ਬੋਲ ਸਾਚੇ ਦਰਬਾਰ
ਕੀ ਜੈ।